ਪਦਮ ਸ਼੍ਰੀ ਬਹੁਤ ਸਾਡੇ ਹੈਲੋ ਮੁਬਾਰਕਾਂ ਬਹੁਤ ਬਹੁਤ ਇਹ ਇਹ ਵੀਡੀਓ ਵਾਲੀਆਂ ਮੁਬਾਰਕਾਂ ਹੋ ਗਈਆਂ ਜੈਸਮਿਨ ਕਹਿ ਰਹੀ ਹੈ ਅੱਜ ਅੱਜ ਬਹੁਤ ਸਾਡੇ ਸਾਡੇ ਨਾਲ ਗੱਲ ਨਹੀਂ ਕਰ ਰਹੇਗੇ ਜੀ ਆ ਵੀ ਸ਼੍ਰੀ ਸ਼੍ਰੀ ਪਦਮ ਸ਼੍ਰੀ ਗੱਲ ਕਿਤੇ ਵਧੇ ਪਰ ਕੀ ਨਹੀਂ ਸਾਰਾ ਉਹ ਬੋਲਦੇ ਆ ਕਿ ਮੈਂ ਤਾਂ ਸਾਰਿਆਂ ਨਾਲ ਗੱਲ ਕਰਾਂ ਅੱਜ ਆਪਾਂ ਵੈਸੇ ਕੀ ਹੋਇਆ ਕਿ ਮੈਂ ਦੀ ਆਦਤ ਹੈ ਮੈਂ ਪੱਕੇ ਟਾਈਮ ਤੇ ਆ ਜਾਂਦੇ ਨੇ ਪਰਾਪਾ ਅੱਜ ਸ਼ੂਟਿੰਗ ਉਹਨਾਂ ਨੂੰ ਮੈਂ ਰੋਕਤੀ ਮੈਂ ਕਿਹਾ ਵੀ ਕੰਟਾ ਵੇਟ ਕਰੋ ਹਲੇ ਮੂਡ ਨਹੀਂ ਹੈ ਮੈਂ ਦਾ ਹਲੇ ਬਹੁਤ ਸਾਡੇ ਬੈ ਸਾਡੇ ਬੌਸ ਦਾ ਮੂਡ ਨਹੀਂ ਹੈ ਕਿਉਂਕਿ ਵੀ ਆਰ ਜਸਟ ਇੰਜੋਇੰਗ ਅਸੀਂ ਇੰਜੋਏ ਕਰ ਰਹੇ ਹਾਂ ਔਰ ਸਾਡੇ ਪੰਜਾਬ ਲਈ ਸਾਡੇ ਲਈ ਐਡੀ ਮਾਨ ਵਾਲੀ ਗੱਲ ਹੈ ਅੱਜ ਐਸਾ ਬਿਗ ਡੇ ਫਾਰ ਅਸ ਸਾਰੇ ਐਕਟਰਾਂ ਲਈ ਸਾਡੇ ਸਾਰਿਆਂ ਲਈ ਮੈਂ ਅਸੀਂ ਤੁਹਾਨੂੰ ਬਹੁਤ ਪਿਆਰ ਕਰਦੇ ਹਾਂ ਤੇ ਅਸੀਂ ਸਾਰੇ ਬਹੁਤ ਖੁਸ਼ ਹਾਂ ਸਾਡਾ ਪਿਆਰ ਦਾ ਸਤਿਕਾਰ ਬਣਦੀ ਹੈ ਇਹ ਸਾਡਾ ਮਜ਼ੇਦਾਰ ਦਿਨ ਹੋ ਗਿਆ ਅੱਜ ਸੋ ਇਸ ਲਈ ਸ਼ੂਟਿੰਗ ਘੰਟਾ ਵੇਟ ਕੀਤੀ ਜਾ ਰਹੀ ਹੈ ਇੰਜੋਏ ਕੀਤਾ ਜਾ ਰਿਹਾ ਹਲੇ ਕੇਕ ਵੀ ਖਟਾਂਗੇ ਅੱਜ ਮਿੱਠਾ ਵੀ ਖਾਦਾ ਜਾਊਗਾ ਅੱਜ ਸਾਰੀਆਂ ਚੀਜ਼ਾਂ ਦੀ ਪੰ ਤੋੜ ਹੋਏਗੀ